ਸ਼ਲੋਕ ਮਹੱਲਾ ਤੀਜਾ। ਅਭਿਆਗਤ ਇੱਕ ਓੰਕਾਰ ਸਤਿਗੁਰ ਪ੍ਰਸਾਦ।
ਹਾਂਜੀ। ਸ਼ਲੋਕ ਮਹੱਲਾ ਤੀਜਾ, ਇੱਕ ਓੰਕਾਰ ਸਤਿਗੁਰ ਪ੍ਰਸਾਦ।
ਅਭਿਆਗਤ ਏਹ ਨ ਆਖੀਐ।
ਹਾਂ, ਇਹ ਅਭਿਆਗਤ ਇਸ ਤਰ੍ਹਾਂ ਪਾਠ ਕਰਨਾ ਹੈ, ਵਿੱਚ ਡੈਸ਼ ਦੇ ਕੇ। ਅਭਿਆਗਤ ਵੀ ਨਹੀਂ ਕਹਿਣਾ, ਅਭਿਆਗਤ ਯਾਨੀ ਸਾਧੂ ਸੰਤ ਮਹਾਪੁਰਸ਼। ਅਭਿਆਗਤ ਇਹ ਨਾ ਆਖੀ ਹੈ, ਇੱਥੇ ਵਿਸਰਾਮ। ਜਿਨ ਕੈ ਮਨ ਮਹਿ ਭਰਮ।
ਜਿਨ ਕੈ ਮਨ ਮਹਿ ਭਰਮ ਤਿਨ ਕੇ ਦਿੱਤੇ ਨਾਨਕਾ ਤੇਹੋ ਜਿਹਾ ਧਰਮ। ਅਭੈ ਨਿਰੰਜਨ ਪਰਮ ਪਦ ਤਾ ਕਾ ਭੀਖਕ ਹੋਏ। ਤਿਸਨੋ ਤਿਸ ਕਾ ਭੋਜਨ ਨਾਨਕਾ ਵਿਰਲਾ ਪਾਏ ਕੋਏ। ਹੋਆ ਪੰਡਿਤ ਜੋਤ ਕੀ ਵੇਦ ਪੜਾ ਮੁਖ ਚਾਰ। ਨਵਾ ਖੰਡਾ ਵਿੱਚ ਜਾਣੀਆ ਆਪਣੇ ਚੱਜ ਵਿਚਾਰ। ਬ੍ਰਾਹਮਣ ਕੈਲੀ ਘਾਤ ਕੰਚਕਾ ਕੰਯਕਾ
ਨਈਆਂ ਹੈ ਵਿੱਚ, ਧਿਆਨ ਨਾਲ ਬੋਲਣਾ, ਨਈਆਂ ਤੇ ngੰਗਾ ਪੋਲਾ ਬੋਲਦਾ ਹੁੰਦਾ। ਬ੍ਰਾਹਮਣ ਕੈਲੀ ਘਾਤ ਕੰਯਕਾ, ਕੰਯਕਾ ਇਸ ਤਰ੍ਹਾਂ ਉਚਾਰਨ ਕਰਨਾ।
ਅਣਚਾਰੀ ਕਾ ਧਾਨ।
ਅਣ ਨਾਣਾ ਲਾ ਕੇ ਅਣਚਾਰੀ ਕਾ ਧਾਨ।
ਫਿਟਕ ਫਿਟਕਾ ਕੋੜ ਬਦੀਆ ਸਦਾ ਸਦਾ ਅਬਮਾਨ।
ਅਭਿਮਾਨ ਇਹ ਪਾਠ ਸ਼ੁੱਧ ਭੱਬੇ ਦੇ ਸਿਹਾਰੀ ਨਹੀਂ ਹੈ। ਨਵੀਨ ਪੋਥੀਆਂ 'ਚ ਅਭਿਮਾਨ ਛਪਿਆ ਹੋਇਆ ਭੱਬੇ ਦੀ ਸਿਹਾਰੀ ਦੇ ਨਾਲ, ਪਰ ਪੁਰਾਤਨ ਸਰੂਪਾਂ 'ਚ ਅਭਿਮਾਨ ਪਾਠ ਹੈ। ਭੱਬੇ ਨੂੰ ਸਿਹਾਰੀ ਤੋਂ ਰਹਿਤ ਐੜਾ ਭੱਬਾ ਮੰਮੇ ਕੰਨਾ ਨੰਨੇ ਔਂਕੜ ਦੇ ਨਾਲ, ਇਸ ਤਰ੍ਹਾਂ ਪੁਰਾਤਨ ਸਰੂਪਾਂ ਦੇ ਵਿੱਚ ਪਾਠ ਹੈ।
ਪਾਹੇ ਏਤੇ ਜਾਹੇ ਵੀਸਰ ਨਾਨਕਾ ਇਕ ਨਾਮ। ਸਭ ਬੁੱਧੀ ਜਾਲੀਐ ਇਕ ਰਹੈ ਤਤ ਗਿਆਨ। ਮਾਥੈ ਜੋ ਧੁਰ ਲਿਖਿਆ ਸੋ ਮੇਟ ਨਾ ਸਕੈ ਕੋਏ। ਨਾਨਕ ਜੋ ਲਿਖਿਆ ਸੋ ਵਰਤਦਾ ਸੋ ਬੂਝੈ ਜਿਸਨੂੰ ਨਦਰ ਹੋਏ।
ਜਿਨੀ ਨਾਮ ਵਿਸਾਰਿਆ ਕੂੜੈ ਲਾਲਚ ਲਗ, ਧੰਦਾ ਮਾਇਆ ਮੋਹਣੀ ਅੰਤਰ ਤਿਸਨਾ ਅਗ। ਜਿਨਾ ਵੇਲ ਨਾ ਤੂੰਬੜੀ ਮਾਇਆ ਠੱਗੇ ਠੱਗ।
ਇਸੇ ਤਰ੍ਹਾਂ ਤੂੰਬੜੀ ਪਾਠ ਇਕੱਠਾ ਹੀ ਕਰਨਾ। ਕਈ ਪਾਠੀ ਸਿੰਘ ਆਪਣੇ ਆਪ ਇਹ ਪਾਠ ਕਰਦੇ ਹਨ, ਜਿਨ੍ਹਾਂ ਵੇਲ ਨਾ ਤੂੰ ਬੜੀ ਮਾਇਆ ਠੱਗੇ ਠੱਗ, ਇਸ ਤਰ੍ਹਾਂ ਨਹੀਂ ਬੋਲਣਾ। ਜਿਨ੍ਹਾਂ ਵੇਲ ਨਾ ਤੂੰ ਬੜੀ, ਮਾਇਆ ਠੱਗੇ ਠੱਗ।
ਮਨ ਮੁਖ ਬੰਨ ਚਲਾਈਐ, ਨਾ ਮਿਲਹੀ ਵਗ ਸਗ ਵਗ ਸਗ।
ਹਾਂ, ਵਗ ਸਗ, ਸਗ ਪੋਲਾ ਉਚਾਰਨ ਕਰਨਾ ਹੈ, ਵਗ ਥੋੜਾ ਜਿਹਾ ਕੱਸ ਕੇ ਬੋਲਣਾ।
ਆਪ ਭੁਲਾਏ ਭੁੱਲੀਐ, ਆਪੇ ਮੇਲ ਮਿਲਾਏ। ਨਾਨਕ ਗੁਰਮੁਖ ਛੁੱਟੀਐ, ਜੇ ਚੱਲੈ ਸਤਿਗੁਰ ਭਾਏ। ਸਾਲਾਹੀ ਸਾਲਾਹਣਾ ਭੀ ਸੱਚਾ ਸਾਲਾਹਿ। ਨਾਨਕ ਸੱਚਾ ਏਕ ਦਰ, ਬੀਬਾ ਪਰ ਹਰਿ ਆਹੇ।
ਹਾਂ, ਇਹ ਵਿਸਰਾਮ, ਨਾਨਕ ਸੱਚਾ ਏਕ ਦਰ, ਇੱਥੇ ਵਿਸਰਾਮ ਹੈ। ਬੀਬਾ ਉਚਾਰਨ ਕਰਨਾ ਹੈ, ਕਿਤੇ ਬੀਬਾ ਨਹੀਂ ਕਹਿ ਦੇਣਾ, ਦੋਵੇਂ ਬੱਬੇ ਲਾ ਕੇ ਭੱਬਾ ਹੈ ਇੱਕ। ਬੀਬਾ ਪਰਹਰ ਆਹੀ।
ਨਾਨਕ ਜਹ ਜਹ ਮੈਂ ਫਿਰੋ, ਤਹ ਤਹ ਸਾਚਾ ਸੋਇ। ਜਹ ਦੇਖਾ ਤਹ ਏਕ ਹੈ, ਗੁਰਮੁਖ ਪ੍ਰਗਟ ਹੋਇ। ਦੂਖ ਵਿਸਾਰਨ ਸ਼ਬਦ ਹੈ, ਜੇ ਮਨ ਵਸਾਏ ਕੋਇ। ਗੁਰ ਕਿਰਪਾ ਤੇ ਮਨ ਵਸੈ, ਕਰਮ ਪ੍ਰਾਪਤ ਹੋਇ। ਨਾਨਕ ਹਉ ਹਉ ਕਰਤੇ ਖਪ ਮੁਏ, ਖੂਹਨ ਲੱਖ ਅਸੰਖ। ਸਤਿਗੁਰ ਮਿਲੇ ਸੋ ਉਬਰੇ, ਸਾਚੈ ਸ਼ਬਦ ਅਲੰਖ।
ਜਿਨਾ ਸਤਿਗੁਰ ਏਕ ਮਨ ਸੇਵਿਆ, ਤਿਨ ਜਨ ਲਾਗਉ ਪਾਇ। ਗੁਰ ਸਬਦੀ ਹਰ ਮਨ ਵਸੈ, ਮਾਇਆ ਕੀ ਭੁਖ ਜਾਇ। ਸੇ ਜਨ ਨਿਰਮਲ ਊਜਲੇ, ਜੇ ਗੁਰਮੁਖ ਨਾਮ ਸਮਾਇ। ਨਾਨਕ ਹੋਰ ਪਤ ਸਾਹੀਆ ਕੂੜੀਆ।
ਹੋਰ ਪਤਸਾਹੀਆ, ਨਾਨਕ ਹੋਰ ਪਤਸਾਹੀਆ ਕੂੜੀਆ।
ਨਾਮ ਰਤੇ ਪਾਤਸਾਹ। ਜੋ ਪੁਰਖੈ ਘਰ ਭਗਤੀ ਨਾਰ ਹੈ, ਅਤ ਲੋਚੈ ਭਗਤੀ ਭਾਇ। ਬਹੁ ਰਸ ਸਾਲਣੇ ਸਵਾਰ ਦੀ, ਖਟ ਰਸ ਮੀਠੇ ਪਾਏ। ਤਿਉ ਬਾਣੀ ਭਗਤ ਸਲਾਹ ਦੇ, ਹਰ ਨਾਮੈ ਚਿਤ ਲਾਇ। ਮਨ ਤਨ ਧਨ ਆਗੈ ਰਖਿਆ।
ਰਾਖਿਆ।
ਮਨ ਤਨ ਧਨ ਆਗੈ ਰਾਖਿਆ, ਸਿਰ ਵੇਚਿਆ ਗੁਰ ਆਗੈ ਜਾਇ। ਭੈ ਭਗਤੀ ਭਗਤ ਬਹੁ ਲੋਚ ਦੇ, ਪ੍ਰਭ ਲੋਚਾ ਪੂਰ ਮਿਲਾਇ। ਹਰ ਪ੍ਰਭ ਵੇ ਪਰਵਾਹ ਹੈ, ਕਿਤ ਖਾਧੈ ਤੇ ਪਤਾਇ। ਸਤਿਗੁਰ ਕੈ ਭਾਣੈ ਜੋ ਚੱਲੈ, ਤੇ ਪਤਾਸੈ ਹਰ ਗੁਣ ਗਾਏ। ਧੰਨ ਧੰਨ ਕਲ ਜੁਗ ਨਾਨਕਾ, ਜੇ ਚੱਲੇ ਸਤਿਗੁਰ ਭਾਇ। ਸਤਿਗੁਰੂ ਨਾ ਸੇਵਿਓ, ਸ਼ਬਦ ਨਾ ਰਖਿਓ ਔਰ ਧਾਰ। ਧਿਗ ਤਿਨਾ ਕਾ ਜੀਵਿਆ, ਕਿਤ ਆਏ ਸੰਸਾਰ।
ਗੁਰਮਤੀ ਭਉ ਮਨ ਪਵੈ, ਤਾਂ ਹਰ ਰਸ ਲੱਗੈ ਪਿਆਰ। ਨਾਉ ਮਿਲੈ ਧੁਰ ਲਿਖਿਆ, ਜਨ ਨਾਨਕ ਪਾਰ ਉਤਾਰ। ਮਾਇਆ ਮੋਹ ਜਗ ਭਰਮਿਆ।
ਮਾਇਆ ਮੋਹ ਜਗ ਭਰਮਿਆ।
ਮਾਇਆ ਮੋਹ ਜਗ ਭਰਮਿਆ, ਘਰ ਮੁਸੈ ਖਬਰ ਨਾ ਹੋਏ। ਕਾਮ ਕ੍ਰੋਧ ਮਨ ਹਿਰ ਲਿਆ, ਮਨ ਮੁਖ ਅੰਧਾ ਲੋਏ। ਗਿਆਨ ਖੜਗ ਪੰਚ ਦੂਤ ਸੰਘਾਰੇ, ਗੁਰਮਤਿ ਜਾਗੈ ਸੋਏ। ਨਾਮ ਰਤਨ ਪਰਗਾਸਿਆ, ਮਨ ਤਨ ਨਿਰਮਲ ਹੋਏ। ਨਾਮਹੀਨ ਨਕਟੇ ਫਿਰਹਿ, ਬਿਨ ਨਾਵੈ ਬਹਿ ਰੋਏ। ਨਾਨਕ ਜੋ ਧੁਰ ਕਰਤੈ ਲਿਖਿਆ, ਸੋ ਮੇਟ ਨਾ ਸਕੈ ਕੋਇ। ਗੁਰਮੁਖਾ ਹਰ ਧਨ ਖੱਟਿਆ, ਗੁਰ ਕੈ ਸ਼ਬਦ ਵਿਚਾਰ। ਨਾਮ ਪਦਾਰਥ ਪਾਇਆ, ਅਤੁੱਟ ਭਰੇ ਭੰਡਾਰ। ਹਰ ਗੁਣ ਬਾਣੀ ਉਚਰਹਿ, ਅੰਤ ਨਾ ਪਾਰਾਵਾਰ। ਨਾਨਕ ਸਭ ਕਾਰਨ ਕਰਤਾ ਕਰੈ, ਵੇਖੈ ਸਿਰਜਨਹਾਰ।
ਗੁਰਮੁਖ ਅੰਤਰ ਸਹਿਜ ਹੈ, ਮਨ ਚੜਿਆ ਦਸਵੈ ਆਕਾਸ। ਤਿੱਥੈ ਊਂਘ ਨਾ ਭੁਖ ਹੈ।
ਊਂਘ ਤਿੱਥੈ ਊਂਘ ਨਾ ਭੁੱਖ ਹੈ।
ਤਿੱਥੈ ਊਂਘ ਨਾ ਭੁਖ ਹੈ, ਹਰ ਅੰਮ੍ਰਿਤ ਨਾਮ ਸੁਖ ਵਾਸ। ਨਾਨਕ ਦੁਖ ਸੁਖ ਵਿਆਪਤ ਨਹੀਂ, ਜਿਥੈ ਆਤਮ ਰਾਮ ਪ੍ਰਗਾਸ। ਕਾਮ ਕ੍ਰੋਧ ਕਾ ਚੋਲੜਾ, ਸਭ ਗਲ ਆਏ ਪਾਏ। ਇਕ ਉਪਜਹਿ ਇਕ ਬਿਨਸ ਜਾਹਿ, ਹੁਕਮੇ ਆਵੈ ਜਾਏ। ਜੰਮਣ ਮਰਨ ਨਾ ਚੁਕਈ, ਰੰਗ ਲੱਗਾ ਦੂਜੈ ਭਾਏ। ਬੰਧਨ ਬੰਧ ਭਵਾਈਅਨ।
ਬੰਧਨ ਬੰਧ ਭਵਾਈਅਨ।
ਬੰਧਨ ਬੰਧ ਭਵਾਈਅਨ, ਕਰਣਾ ਕਛੂ ਨਾ ਜਾਏ। ਜਿਨ ਕਉ ਕਿਰਪਾ ਧਾਰੀਅਨ, ਤਿਨਾ ਸਤਿਗੁਰ ਮਿਲਿਆ ਆਏ। ਸਤਿਗੁਰ ਮਿਲੇ ਉਲਟੀ ਭਈ, ਮਰ ਜੀਵਿਆ ਸਹਿਜ ਸੁਭਾਏ। ਨਾਨਕ ਭਗਤੀ ਰਤਿਆ, ਹਰ ਹਰ ਨਾਮ ਸਮਾਏ। ਮਨਮੁਖ ਚੰਚਲ ਮਤ ਹੈ, ਅੰਤਰ ਬਹੁਤ ਚਤੁਰਾਈ। ਕੀਤਾ ਕਰਤਿਆ ਬਿਰਥਾ ਗਿਆ, ਇਕ ਤਿਲ ਥਾਏ ਨਾ ਪਾਈ।
ਇੱਕ ਤਿਲ ਥਾਇ ਨਾ ਪਾਈ।
ਇਕ ਤਿਲ ਥਾਇ ਨਾ ਪਾਈ। ਪੁੰਨ ਦਾਨ ਜੋ ਬੀਜ ਦੇ, ਸਭ ਧਰਮ ਰਾਏ ਕਹਿ ਜਾਈ।
ਸਭ ਇਸ ਤਰ੍ਹਾਂ ਉਚਾਰਨ ਕਰਨਾ, ਸਭ ਕਸ ਕੇ ਨਹੀਂ ਬੋਲਣਾ।
ਸਭ ਧਰਮ ਰਾਇ ਕੈ ਜਾਈ।
ਸਭ ਧਰਮ ਰਾਏ ਕੈ ਜਾਈ, ਬਿਨ ਸਤਿਗੁਰੂ ਜਮ ਕਾਲ ਨਾ ਛੋਡਈ। ਦੂਜੈ ਭਾਇ ਖੁਆਈ, ਜੋਬਨ ਜਾਂਦਾ ਨਦਰ ਨਾ ਆਵਈ। ਜਰ ਪਹੁੰਚੈ ਮਰ ਜਾਈ। ਪੁੱਤ ਕਲਤ ਮੋਹ ਹੇਤ ਹੈ, ਅੰਤ ਬੇਲੀ ਕੋ ਨਾ ਸਖਾਈ। ਸਤਿਗੁਰ ਸੇਵੇ ਸੋ ਸੁਖ ਪਾਏ, ਨਾਉ ਵਸੈ ਮਨ ਆਈ। ਨਾਨਕ ਸੇ ਵੱਡੇ ਵੱਡ ਭਾਗੀ, ਜੇ ਗੁਰਮੁਖ ਨਾਮ ਸਮਾਈ।